ਬੈਟਰੀ ਪਈ ਆ, ਉਹ ਵਾਲੀਆਂ ਲਾਈਟਾਂ ਚੱਕ ਲਓ, ਲਾ ਲਓ।
ਪੀਵੀ ਗਿਆਰਾਂ
ਪੀਵੀ ਗਿਆਰਾਂ ਬਾਈ ਆਪਣਾ ਜ਼ੀਰੋ ਚਾਰ ਸੌ ਚੁਰੰਜਾ ਕਿਹਦੀ ਹੈ ਜੀ?
ਜ਼ੀਰੋ ਚਾਰ ਸੌ ਚੁਰੰਜਾ ਜੀ। ਬੈਟਰੀਆਂ ਜੀ, ਆ ਦੇਖੋ, ਦੇਖ ਸਕਦੇ ਹੋ ਆ ਬੈਟਰੀਆਂ ਪਈਆਂ।
ਆਹ ਸੋਲਰ ਸਿਸਟਮ ਵਾਲੀਆਂ ਬੈਟਰੀਆਂ ਪਾਉਂਦੇ ਜੀ, ਆਹ ਸੋਲਰ ਸਿਸਟਮ ਵਾਲੀਆਂ ਬੈਟਰੀਆਂ। ਮੇਰੀ ਫੋਟੋ ਦੇ ਵਿੱਚ ਖਿੱਚਣੀ ਕਿਤੇ। ਆਹ ਨੰਬਰ ਪਲੇਟ ਹੈ ਜੀ ਕਿਸੇ ਦੀ, ਆਹ ਨੰਬਰ ਪਲੇਟ ਦੇਖੋ ਕਿਹਦੀ ਆ, ਪੀਵੀ ਗਿਆਰਾਂ ਬਾਈ ਉਹ ਜ਼ੀਰੋ ਜ਼ੀਰੋ ਚਾਰ ਸੌ ਚੁਰੰਜਾ ਜੀ। ਆਹ ਦੇਖੋ ਆਹ ਕਿਹਦੀ ਆ ਮੋਟਰ, ਪੁੱਛੋ ਕਿਹਦੀ ਆ ਇਹ।
ਪ੍ਰਧਾਨ ਜੀ, ਫੋਟੋ ਖਿੱਚੋ ਜੀ, ਫੋਟੋ ਤਾਂ ਖਿੱਚੋ ਜੀ, ਦਿਖਾਓ ਸਾਨੂੰ ਇੱਥੇ ਕੀ ਕੀ ਦਿਖਾਇਆ ਸਾਨੂੰ ਇੱਥੇ ਜੀ। ਇਹਦੇ ਗੋਦਾਮ ਦੇ ਤੁਸੀਂ ਆਏ ਹੋ, ਇਹ ਮਤਲਬ ਬਾਰਦਾਨੇ ਦਾ ਗੋਦਾਮ ਹੈ ਜੀ ਇਹ।
ਅਸੀਂ ਤਾਂ ਦੇਖੋ, ਅਸੀਂ ਉਹਦੇ ਪੇਰੈਂਟਸ ਕਿੱਥੇ ਇਹਦੇ? ਇੱਕ ਮਿੰਟ ਠਹਿਰ, ਉਹਦੇ ਪੇਰੈਂਟਸ ਕਿੱਥੇ ਹੈ?
ਅਸੀਂ ਹੈਗੇ ਜੀ ਇੱਧਰ।
ਆਜੋ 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 ਬਾਈ ਜੀ, ਆਜੋ, ਆਪਾਂ ਆਜੋ, ਸਾਰੇ ਆਜੋ।
ਇੱਥੇ ਅੰਦਰ ਹੀ ਆਓ ਅੰਕਲ।
ਬੁਲਾਓ ਉਹਨਾਂ ਨੂੰ ਵੀ।
ਚਲੋ ਜੀ ਆਜੋ।
ਆਜੋ ਰੇ, ਆਜੋ। ਕਿੱਥੇ
ਗਿੱਲ ਕਲਾਂ ਗੋਦਾਮ, ਅ, ਗਿੱਲ ਕਲਾਂ ਰੋਡ ਤੇ ਖੜੇ ਆ।
ਆਜੋ ਸਾਰੇ ਆਜੋ।
ਆ ਬੇਟਾ ਸਾਡਾ ਟਿਊਸ਼ਨ
ਬਾਰਦਾਨੇ
ਸਾਰੇ ਆਜੋ, ਇੱਧਰ ਆਜੋ ਨ- ਨੀਰਜ।
ਬਾਰਦਾਨੇ ਗੋਦਾਮ ਦੇ ਅੰਦਰ ਅੰਦਰ ਖੜੇ ਆ। ਮਸਲਾ ਕੀ ਹੈ ਜੀ ਭਾਜੀ ਇਹ?
ਇਹ ਮਸਲਾ ਅੱਜ ਛੇ ਵਜੇ ਦੇ ਕਰੀਬ ਆਰੀਆ ਸਕੂਲ ਕੋਲੋਂ ਇੱਕ ਮੋਟਰਸਾਈਕਲ ਚੱਕਿਆ ਗਿਆ, ਜਿਹਦੇ ਵਾਸਤੇ ਅਸੀਂ ਫਟਾਫਟ ਮਾਲਵਾ ਫਟਾਫਟ ਤੇ ਪਾਈ, ਹੋਰ ਜਿਹੜੇ ਚੈਨਲ ਆਪਣੇ ਚੱਲਦੇ ਆ ਲੋਕਲ ਉਹਨਾਂ ਤੇ ਪਾਈ। ਉਦੋਂ ਬਾਅਦ ਕੀ ਹੋਇਆ, ਜਦੋਂ ਪਤਾ ਲੱਗਿਆ ਵੀ ਇਹਨਾਂ ਦੇ ਪੇਰੈਂਟਸਾਂ ਨੇ ਉਹ ਬੰਦੇ ਫੜ ਲਏ, ਫੜ ਕੇ ਅਸੀਂ ਜਿਉਂ ਇਹਨਾਂ ਨੇ ਕਹਿੰਦੇ ਵੀ ਗਿੱਲ ਕਲਾਂ ਕੋਲੇ ਉੱਥੇ ਅਸੀਂ ਮੋਟਰਸਾਈਕਲ, ਉਹ ਮੁੰਡਾ ਕਹਿੰਦਾ ਮੈਂ ਦੇ ਕੇ ਆਉਂ, ਪੁਲਿਸ ਦੇ ਹਵਾਲੇ ਆ ਜਿਹੜਾ ਬੰਦਾ। ਜਦੋਂ ਅਸੀਂ ਆ ਗੋਦਾਮ ਚ ਆ ਕੇ ਦੇਖਿਆ ਤੇ ਇੱਥੇ ਪਤਾ ਹੀ ਨਹੀਂ ਕੀ ਕੁਝ ਹੋਇਆ ਪਿਆ, ਤਾਂ ਐਂ ਲੱਗਦਾ ਹੈ ਦਿੱਲੀ ਇੱਥੇ ਹੀ ਆ ਗਈ ਸਾਰੀ।
ਇਹ ਗੋਦਾਮ ਬਾਰੇ ਦੱਸਿਆ ਕਿਵੇਂ, ਪਤਾ ਕਿਵੇਂ ਲੱਗਿਆ ਜੀ?
ਇਹ ਉਹ ਬੰਦੇ ਨੇ ਦੱਸਿਆ ਜੀ।
ਉਹ ਬੰਦੇ ਜਿਹੜਾ ਫੜਿਆ ਜੀ।
ਜਿਹੜਾ ਫੜਿਆ।
ਮੋਟਰਸਾਈਕਲ ਚੱਕਿਆ ਜੀ, ਉਹਨੇ ਦੱਸਿਆ ਵੀ ਉੱਥੇ ਮੈਂ ਅ, ਖੜਾ ਕੇ ਆਇਆ। ਇੱਥੇ ਆ ਕੇ ਹੁਣ ਦੇਖਿਆ ਜੀ, ਘੱਟੋ ਘੱਟ ਦਸ ਮੋਟਰਸਾਈਕਲਾਂ ਦੇ ਇੰਜਣ
ਆ ਤੁਸੀਂ ਇਕੱਲੇ ਇੰਜਨ ਅੱਡ ਪਏ ਆ, ਮੋਟਰਸਾਈਕਲ ਵੱਢੀ ਜਾ ਰਹੇ ਆ ਇੱਥੇ। ਹਾਂ, ਕਟਰ ਪਿਆ, ਸਮਾਨ ਪਿਆ, ਬਹੁਤ ਮੇਲ ਦਾ ਸਮਾਨ ਹੈ ਇੱਥੇ।
ਲੋਕਾਂ ਦੀਆਂ ਮੱਛੀ ਮੋਟਰਾਂ ਬੈਟਰੀ ਆ, ਤਾਰਾਂ
ਸਭ
ਜੀ, ਮੋਟਰਸਾਈਕਲ, ਇੱਕ ਕਾਰ ਵੀ ਖੜੀ ਆ ਵੀ ਕਾਰ ਦੀ ਇਹਨਾਂ ਦੀ ਆਪਦੀ ਹੈ ਕਿਹਦੀ ਹੈ?
ਉਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ।
ਆਹ ਗੱਡੀ ਬਾਰੇ ਕੁਝ ਨਹੀਂ ਪਤਾ। ਇੱਕ ਆ ਮੋਟਰਸਾਈਕਲ ਖੜਾ ਪੀਬੀ ਦਸ ਬੀ
ਇੱਕ ਹੋਰ ਆ ਪੀਵੀ ਗਿਆਰਾਂ ਬਾਈ ਜ਼ੀਰੋ ਚਾਰ ਸੌ ਚੁਰੰਜਾ। ਇੱਕ ਪਲੇਟ ਨੰਬਰ ਪਲੇਟ ਮਿਲੀ ਹੈ ਪੀਬੀ ਗਿਆਰਾਂ ਬਾਈ ਜ਼ੀਰੋ ਚਾਰ ਸੌ ਚੁਰੰਜਾ।
ਭੈਣ ਯਾਰ ਕਮਾਲ ਹੀ ਕੀਤੀ ਪਈ ਆ।
ਸਾਰੇ ਆ ਕਟਰ ਕੁਟਰ ਵੀ ਇੱਥੇ ਹੀ ਪਏ ਆ ਹਨਾ ਜੀ?
ਅੰਦਰ ਤਾਂ ਦੇਖ, ਅੰਦਰ ਵੜ ਕੇ। ਇੱਥੇ ਜੋਕ ਕੇ ਦੇ ਦਿੰਦੇ ਆ, ਕੰਡਾ ਵੀ ਰੱਖਿਆ ਹੋਇਆ।
ਆਹ ਦੇਖੋ ਜੀ,
ਬਾਰਦਾਨੇ ਦੇ ਕੰਮ ਦੇ ਵਿੱਚ ਕਟਰਾਂ ਦਾ
ਆਹ ਦੇਖੋ ਜੀ, ਆਹ ਦੇਖੋ।
ਹਜੇ ਹੋਰ ਬਹੁਤ ਕੁਛ ਹੈ ਇੱਥੇ।
ਹਾਂ ਜੀ।
ਆ ਦੇਖੋ ਜੀ ਸਮਾਨ ਦੇਖੋ ਜੀ, ਬੈਂਟਰੇ ਦੇਖੋ, ਵੱਡੇ ਬੈਂਟਰੇ, ਵੱਡੇ ਬੈਂਟਰੇ ਆਹ ਦੇਖੋ ਵੱਡੇ ਬੈਂਟਰੇ।
ਆਹ ਦੇਖੋ।
ਆ ਬੈਂਟਰੇ ਲਾ ਕੇ ਲੈ ਗੱਡੀਆਂ ਦੇ, ਆ ਦੇਖੋ ਝੋਲਿਆਂ ਦੇ, ਆ ਦੇਖੋ ਵੱਡੇ ਬੈਂਟਰੇ ਜੀ।
ਇਹ ਹਲੇ ਹੋਰ ਆ ਜਮਾ ਨਵੀਂ ਆ ਬੈਟਰੀ।
ਉੱਥੇ ਦੇਖ, ਇੱਧਰ ਦੇਖ ਤੂੰ।
ਇਹ ਜਿਹੜੇ ਬੰਦੇ ਫੜੇ ਲੋਕਲ ਹੀ ਇੱਥੋਂ?
ਇਹ ਪਤਾ ਨਹੀਂ ਜੀ, ਹਲੇ ਬੰਦੇ ਟਰੇਸ ਕਰਿਆ, ਇੱਕ ਬੰਦੇ ਫੜਿਆ ਜਿਹੜਾ ਥਾਣੇ ਚ ਆਈ।
ਉਹਨੇ ਇਹ ਦੱਸਿਆ ਸਾਰਾ ਕੁਝ। ਠੀਕ ਹੈ ਜੀ।
ਹਾਲਾਤ ਬਹੁਤ
ਵੱਡੇ ਬੈਟਰੀ। ਬੈਟਰੀ ਜਮਾ ਨਵੇਂ ਬੈਟਰੀ। ਆਹ ਦੇਖੋ, ਸਾਹਿਬ ਨੂੰ ਬੁਲਾਓ, ਸਾਹਿਬ ਨੂੰ ਦਿਖਾਓ। ਆਹ ਦੇਖੋ।
ਆਹ ਹਾਲਾਤ ਦੇਖੋ ਰਾਮਪੁਰਾ ਫੂਲ ਦੇ, ਨਵੇਂ ਬੈਟਰੇ ਆਈ ਦੇਖੋ।
ਨਵੀਂ ਬੈਟਰੀ ਜੀ ਇਹ।
ਆ ਮੋਟਰ ਪਈ ਆ ਇੱਕ ਦੇਖੋ।
ਸੋਲਰ ਸਿਸਟਮ ਦੀਆਂ ਬੈਟਰੀਆਂ, ਮੋਟਰਾਂ।
ਮੋਟਰਾਂ ਦੇਖੋ ਜੀ ਖੇਤਾਂ 'ਚੋਂ।
ਨਹੀਂ ਨਹੀਂ, ਇਹ ਸਮਰਸੀਬਲ ਦੀ ਮੋਟਰ ਹੈ।
ਉੱਥੇ ਵੱਡੀਆਂ ਬੰਗਾ।
ਆ ਦੇਖੋ ਜੀ।
ਕਿੰਨੀਆਂ ਮੋਟਰਾਂ ਵੱਡੀਆਂ ਪਈਆਂ ਨੇ ਹੋਰ ਵੀ।
ਇਹ ਭੈਣ ਸਾਨੂੰ ਆਈ ਨਹੀਂ ਸਮਝ ਲੱਗਦੀ।
ਨੰਬਰ ਪਲੇਟ।
ਆਹ ਨੰਬਰ ਪਲੇਟ ਆਈ ਆ ਦੇਖੋ।
ਔਰ ਉਹ ਤਾਂ ਉਹੀ ਬਾਹਰ ਵਾਲੀ ਉਹੀ ਹੈ।
ਹਾਂ, ਇਹ ਰੱਖੋ, ਨੰਬਰ ਪਲੇਟ ਦਿਖਾ।
ਹੋਰ ਹੋਰ ਮਾਰਿਓ ਪਿੱਛੇ, ਹੋਰ ਪਿੱਛੇ ਵੀ
ਹੋਰ ਬਹੁਤ ਕੁਝ ਹੋ ਸਕਦਾ।
ਹਲੇ ਉਧਰ ਵੀ ਪਿਆ ਟਾਇਰ ਜੇ ਕੱਢ ਕੇ ਲਈ ਨਾ, ਉਹ ਟਾਇਰ ਪਿਆ, ਸਲੈਂਸਰ ਪਿਆ ਇੱਧਰਲੇ ਪਾਸੇ।
ਇਹਦਾ ਸਾਰਾ ਮੋਟਰਸਾਈਕਲਾਂ ਦਾ ਹੀ ਆ।
ਆਹ ਸਰੀਆ ਸਾਰਾ ਉੱਥੋਂ ਦਾ ਹੋਊ ਇਹ, ਜਿਹੜਾ ਆਪਣਾ ਉਹ ਬਣਦਾ ਸੀ।
ਆ ਸੂਏ ਦਾ ਸਰੀਆ ਹੋਇਆ ਜੀ, ਚੋਰੀ ਹੋਇਆ ਸਰੀਆ ਦੇਖੋ।
ਆਹ ਸਰੀਆ।
ਆ ਲਿਆ ਇੱਧਰ ਸਮਾਨ, ਆ ਸਰੀਆ, ਆ ਸਰੀਆ ਜਿਹੜਾ ਪਾ ਰਿਹਾ ਜੀ ਉੱਥੇ ਸੂਏ ਤੇ ਕੰਮ ਕਰ ਰਿਹਾ, ਉਹਦਾ ਸਰੀਆ ਹੋਊਗਾ। ਆ ਦੇਖੋ ਸਰੀਆ ਕੱਟਿਆ ਹੋਇਆ।
ਇਹਦਾ ਪਤਾ ਨਹੀਂ ਕਿੰਨਾ ਕੁ ਸਮਾਨ ਵੇਚਤਾ ਹੋਊ ਪਹਿਲਾਂ।
ਬੋਰੀਆਂ ਦੇ ਪਿੱਛੇ ਪਾਸੇ ਬਹੁਤ ਕੁਝ ਹੋਊ, ਮੂਹਰੇ ਮੂਹਰੇ ਲਾਈਆਂ ਹੋਈਆਂ ਲੱਗਦਾ।
ਇਹ ਬਾਹਰ ਦਾ ਮਾਲਕ ਕੌਣ ਹੈਗਾ?
ਅਜੇ ਤੱਕ ਆਪਾਂ ਨੂੰ ਕੋਈ ਪਤਾ ਨਹੀਂ ਵੀ ਇਹਦਾ ਮਾਲਕ ਹੈ ਕੌਣ।
ਆਇਆ ਵੀ ਨਹੀਂ ਕੋਈ।
ਮੁਲਾਜ਼ਮ ਅੰਦਰ ਦੇਤਾ ਉਹ ਮੁਲਾਜ਼ਮ ਇਹਨਾਂ ਦਾ ਸੀਗਾ, ਉਹ ਅੰਦਰ ਫੜਾਤਾ ਸੀ।
ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਜਿਵੇਂ ਹੁਣ ਆਪਾਂ ਤੁਸੀਂ ਚਲੋ ਇਹ ਤਾਂ ਪਬਲਿਕ ਨੇ ਹੀ ਇਹ ਆਪਾਂ ਇੱਥੇ ਤੱਕ ਗੋਦਾਮ 'ਚ ਪਹੁੰਚੇ ਆ, ਆਪਾਂ ਆਪ ਵੀ ਇੱਕ ਤਰ੍ਹਾਂ ਦੀ ਰੇਡ ਕੀਤੀ ਹੈ ਇਹ, ਤੇ ਤੁਹਾਨੂੰ ਲੱਗਦਾ ਵੀ ਇਹ- ਇਸ ਤੋਂ ਅੱਗੇ ਕੋਈ ਕਾਰਵਾਈ ਹੋਊਗੀ ਜਾਂ ਮਤਲਬ ਕਿ ਪਹਿਲਾਂ ਹੀ ਤਰ੍ਹਾਂ ਮਤਲਬ ਕਿ ਕਹਿੰਦੇ ਆ ਲੋਕ ਸਾਰੇ ਕਹਿੰਦੇ ਨੇਗੇ ਵੀ ਜਿਹੜੇ ਚੋਰ ਆਪਾਂ ਫੜਾਉਂਦੇ ਆ ਉਹ ਛੱਡ ਦਿੱਤੇ ਜਾਂਦੇ ਨੇਗੇ?
ਤੇ ਹੁਣ ਵੀ ਸਾਨੂੰ ਤਾਂ ਇਹੀ ਉਮੀਦ ਹੈ, ਪ੍ਰਸ਼ਾਸਨ ਤੋਂ ਹੁਣ ਵੀ ਸਾਨੂੰ ਇਹੀ ਉਮੀਦ ਹੈ ਵੀ ਜਿਵੇਂ ਫੜਾਏ ਆ ਲੋਕਾਂ ਨੇ, ਇਹ ਤਾਂ ਪਬਲਿਕ ਨੇ ਫੜਾਏ ਆ, ਪਰ ਪ੍ਰਸ਼ਾਸਨ ਤੇ ਸਭ ਦਾ ਵਿਸ਼ਵਾਸ ਉੱਠ ਚੁੱਕਿਆ ਵੀ
ਥੋੜੀ ਫੜੇ ਆ, ਸਮਾਨ ਵੱਢਣ ਵਾਸਤੇ ਸਾਰਾ ਕੁਝ ਜੁਗਾੜ ਪਿਆ, ਚਾਬੀ ਆਪਾਂ ਨੇ ਲੈ।
ਚਾਸੀਆਂ ਗੱਡੀ ਦਾ ਆਹ ਦੇਖੋ ਇੱਧਰ ਇੰਜਣ।
ਇੰਜਣ ਦਾ।
ਅਮਰਾ ਡੀਜ਼ਲ ਵੀ ਕੱਢ ਕੇ ਰੱਖਿਆ ਹੋਣਾ, ਪੈਟਰੋਲ ਵੀ ਕੱਢ ਕੇ ਰੱਖਿਆ ਹੋਣਾ ਨਾ ਗੱਡੀਆਂ ਜਾਵਾਂ ਇਹਨਾਂ ਨੇ।
ਉਹਦਾ ਮੋਟਰ ਖਾਲੀ ਹੈ, ਇੱਧਰਲੇ ਪਾਸੇ ਦਿਖਾ ਦਿੰਦੇ ਜੀ, ਹੋਰ ਕੀ ਆ। ਆਹ ਦੇਖੋ ਜੀ।
ਵਰਕਸ਼ਾਪ ਵੀ ਬਣਾਈ ਪਈ ਹੈ।
ਮੋਟਰਾਂ ਦਾ ਸਮਾਨ, ਮੋਟਰਾਂ ਪਈਆਂ।
ਨਾ ਨਾ, ਮੋਟਰਾਂ ਨਹੀਂ।
ਸਲੈਂਸ ਦਾ ਵੀ।
ਸਲੈਂਸਰ ਵਿੱਚ ਹੋਰ ਵੀ
ਮੋਟਰਾਂ ਵੀ ਪਈਆਂ।
ਚੌਕਰ ਲੈ ਜੀ ਤੇ ਕੰਮ ਦੇ ਲੈ ਜਾ।
ਸੁਨੀਲ ਆ ਲੋ ਜੀ, ਮੋਟਰ ਪਈ ਆ। ਤੁਸੀਂ ਕਹਿੰਦੇ ਮੋਟਰ ਹੈ ਨਹੀਂ ਗਾ।
ਆ ਲੋ ਮੋਟਰਾਂ ਪਈਆਂ ਜੀ।
ਮੋਟਰ ਦੇਖੋ ਜੀ, ਆ ਲੋ।
ਇਹ ਗੋਦਾਮ ਕਿਹਦਾ ਕੋਈ ਪਤਾ ਲੱਗਿਆ? ਕੋਈ ਆਇਆ ਨਹੀਂ ਗੋਦਾਮ ਵਾਲਾ?
ਆ ਲੋ ਜੀ ਨੰਬਰ ਪਲੇਟਾਂ, ਨੰਬਰ ਪਲੇਟਾਂ ਮਿਲ ਗਈਆਂ ਜੀ। ਆ ਨੰਬਰ ਪਲੇਟਾਂ ਮਿਲੀਆਂ ਜੀ, ਦੇਖੋ ਕੁਰਸੀਆਂ ਵੀ ਨੰਬਰ ਪਲੇਟਾਂ ਮਿਲੀਆਂ ਹੈਗੀਆਂ। ਆਹ ਦੇਖੋ ਨੰਬਰ ਪਲੇਟਾਂ ਦੇਖੋ ਤੁਸੀਂ। ਇੱਧਰ ਕਰੀ ਚੱਲ ਮੜਾ ਕੱਢੀਏ ਹੋਰ। ਆਹ ਦੇਖੋ ਇਹ ਪੱਖੇ ਦੀਆਂ ਉਹਦੀਆਂ ਗਲੀਆਂ ਗਰਾਰੀਆਂ ਦੀਆਂ।
ਇਹ ਗਿੱਲਾਂ ਵਾਲੇ ਪੁਲ ਤੋਂ ਬੰਦਾ ਨਹੀਂ ਲੰਘਣ ਦਿੰਦੇ ਇਹ। ਇਹ ਜਿਹੜਾ ਮੋਟਰਸਾਈਕਲ ਚੋਰੀ ਹੈ ਕੀਤੀ- ਕਰਕੇ ਗਿਆ, ਉਹਦੇ ਨਾਲ ਰਾਤ ਨੂੰ ਬੰਦਾ ਨੂੰ ਲੁੱਟਦੇ ਆ ਇਹ।
ਹਾਂਜੀ ਹਾਂਜੀ।
ਹਾਂ, ਕਰਦੇ ਆ ਜੀ।
ਇਹ ਕਰਦੀ ਆ ਜੀ। ਇਹੀ ਕਰਦੇ ਆ।
ਹਾਂ, ਇਹਨਾਂ ਧੰਦੇ
ਸਾਹਮਣੇ ਕਿਸੇ ਦੇ ਘਰੇ ਵੜ ਗਏ, ਕੋਈ ਸਬਜ਼ੀ ਵੇਚਦਾ ਬੁੜਾ ਜਿਹਾ ਟਾਂਗੇ ਤੇ।
ਸਾਡੇ ਆਪ ਦੀ ਚੋਰੀਆਂ ਹੋਈਆਂ ਜੀ ਮੇਰਾ ਧੰਦੇ ਬਣਾਏ ਵੇ ਇਹ। ਆਹ ਦੇਖੋ ਨੰਬਰ ਪਲੇਟਾਂ।
ਹੁਣ ਤਾਂ ਬਾਹਰ ਦੰਦੇ ਪਿੱਛੇ ਵੀ ਛੱਟੇ ਹੋਣਗੇ ਇਹਨਾਂ ਦੇ।
ਇਹ ਨੰਬਰ ਖੁਰਚ ਦਾ ਜੀ ਇਹਨਾਂ ਨੇ, ਇਹ ਹੈਗਾ ਪੀ ਵੀ ਬਿਆਲੀ।
ਬਿਆਲੀ
ਕਰਨਾ ਕਿ ਇਨਵੈਸਟੀਗੇਸ਼ਨ ਵਿੱਚ ਕੀ ਗੱਲ ਸਾਹਮਣੇ ਆਉਂਦੀ ਹੈ, ਵੀ ਉਹਨੂੰ ਕਿਰਾਏ ਤੇ ਦਿੱਤਾ ਜਾਂ ਉਹਨੇ ਆਪ ਦਾ ਹੋ ਸਕਦਾ ਮੁਲਾਜ਼ਮ ਰੱਖੇ ਹੋਣ ਜਾਂ ਆਪ ਧੰਦਾ ਕਰਾਉਂਦਾ ਹੋਵੇ, ਇਦਾਂ ਦੀ ਕੋਈ ਗੱਲ ਹਜੇ ਆਪਾਂ ਉਹਨੂੰ ਕੋਈ ਟਿੱਪਣੀ ਨਹੀਂ ਕਰ ਸਕਦੇ, ਪਰ ਤਫਤੀਸ਼ ਦੌਰਾਨ ਹੀ ਦੱਸਿਆ ਜਾਊ।
ਗ੍ਰਾਈਂਡਰ ਦੇਖੋ ਜੀ, ਨੰਬਰ ਪਲੇਟਾਂ, ਗ੍ਰਾਈਂਡਰ ਮਾਰਿਆ ਪਿਆ।
ਆ ਨੰਬਰ ਪਲੇਟਾਂ ਉੱਤੇ ਨਾ ਫੋਟੋ ਖਿੱਚਣ ਨੂੰ
ਉਹਨਾਂ ਗ੍ਰਾਈਂਡ ਕੀਤਾ ਹੈ।
ਭੋਲਾ ਜੀ, ਪ੍ਰਧਾਨ ਜੀ।
ਕੀ ਹੋਣਾ ਚਾਹੀਦਾ ਵੀ ਆਪਾਂ ਤੇ ਸਮਾਨ ਤਾਂ ਕਿਤੇ ਲੈ ਜਾਵਾਂਗੇ, ਸਮਾਨ ਆਪਾਂ ਕਿੰਨਾ ਕੁ ਲੈ ਕੇ ਜਾਵਾਂਗੇ? ਸੀਲ ਕਰੋ ਜੀ ਇਹਨੂੰ। ਆਪਾਂ ਜਿੰਨਾ ਬਾਰਦਾਨੇ ਵਾਲਾ ਸਾਰਾ ਕੁਝ ਆਪਾਂ ਜੇ ਇੱਥੋਂ ਲੈ ਗਏ ਤਾਂ ਬਾਰਦਾਨੇ ਵਾਲੇ ਦਾ ਲਿੰਕ ਹੀ ਖਤਮ ਹੋ ਜਾਏਗਾ। ਆਪਾਂ ਉਹਦਾ ਲਿੰਕ ਤਾਂ ਫੇਰ ਹੀ ਸ਼ੋਅ ਕਰ ਸਕਦੇ ਨੇ ਵੀ ਜੇ ਇੱਥੇ ਵਿੱਚੇ ਬਾਰਦਾਨੇ ਦੇ ਵਿੱਚ ਇਹ ਸਮਾਨ ਜਿਹੜਾ ਸੀਲ ਕੀਤਾ ਗਿਆ, ਇਹ ਇੱਕ ਚੋਰਾਂ ਦਾ ਅੱਡਾ ਹੈ। ਇਹਨਾਂ ਨੇ ਚੋਰ ਦਿੱਲੀ ਦਾ ਚੋਰ ਬਾਜ਼ਾਰ ਬਣਾ ਰੱਖਿਆ ਇੱਥੇ ਹਰ ਕਿਸਮ ਦਾ ਸਮਾਨ ਹੈ, ਇਕੱਲਾ ਮੋਟਰਸਾਈਕਲ ਨਹੀਂ ਹੈਗੇ ਗੇ, ਇਹਦੇ ਵਿੱਚ।